ਸ਼੍ਰੋਮਣੀ AkaliDal ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਇੱਕ ਵਾਰ ਫਿਰ ਇਕੱਠਾ ਹੋ ਕੇ ਲੜੇਗਾ ਚੋਣਾਂ। ਸ਼੍ਰੋਮਣੀ AkaliDal ਤੋਂ ਵੱਖ ਹੋਏ ਉਹ ਲੀਡਰ ਫਿਰ ਹੋਣਗੇ ਸ਼੍ਰੋਮਣੀ AkaliDal ਬਾਦਲ ਵਿੱਚ ਸ਼ਾਮਲ। ਜਿਸ ਤੋਂ ਪਹਿਲਾਂ ਸਾਬਕਾ ਸੰਸਦ ਮੈਂਬਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਤਰਨ ਤਾਰਨ ਚੋਣ ਵਿੱਚ ਹੋਈ AkaliDal ਦੀ ਹਾਰ ਤੋਂ ਬਾਅਦ ਇਹ ਪਹਿਲਾ ਬਿਆਨ ਦਿੱਤਾ ਹੈ। ਤੁਸੀਂ ਜੁੜਿਓ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸ਼੍ਰੋਮਣੀ AkaliDal ਤਰਨ ਤਾਰਨ ਜਿਮਨੀ ਚੋਣ ਦੇ ਵਿੱਚ ਪੂਰੀ ਤਾਕਤ ਦੇ ਨਾਲ ਲੜਿਆ। ਤਰਨ ਤਾਰਨ ਜਿਮਨੀ ਚੋਣ ਵਿੱਚ ਸ਼੍ਰੋਮਣੀ AkaliDal ਨੇ ਆਪਣੀ ਪਹਿਲੇ ਵਾਲੀ ਸਥਿਤੀ ਦੁਬਾਰਾ ਮਜ਼ਬੂਤ ਕਰ ਲਈ। ਦੂਸਰੇ ਨੰਬਰ ਤੇ ਆਇਆ, ਤੀਹ ਹਜ਼ਾਰ ਦੇ ਲਗਭਗ ਵੋਟ ਸ਼੍ਰੋਮਣੀ AkaliDal ਲੈ ਕੇ ਗਿਆ। ਸ਼੍ਰੋਮਣੀ AkaliDal ਦੇ ਵੱਲੋਂ ਕੋਈ ਪੁਰਾਣਾ ਲੀਡਰ ਚੋਣ ਮੈਦਾਨ ਵਿੱਚ ਨਹੀਂ ਸੀ, ਜਿਸ ਤੋਂ ਬਾਅਦ ਸ਼੍ਰੋਮਣੀ AkaliDal ਦੇ ਉੱਪਰ ਇਲਜ਼ਾਮ ਵੀ ਲੱਗੇ ਕਿ ਇੱਕ ਧਰਮੀ ਫੌਜੀ ਦੇ ਨਾਂ ਦੇ ਉੱਪਰ ਜਿਹੜਾ ਸ਼੍ਰੋਮਣੀ AkaliDal ਨੇ ਪੱਤਾ ਖੇਡਿਆ, ਪਰ ਉਹ ਧਰਮੀ ਫੌਜੀ ਹੈ ਕਿੱਥੇ? ਉਸ ਧਰਮੀ ਫੌਜੀ ਦੀ ਭਾਲ ਕੀਤੀ ਗਈ, ਪਰ ਉਹ ਧਰਮੀ ਫੌਜੀ ਨਹੀਂ ਲੱਭਿਆ। ਜੋ ਸੁਖਵਿੰਦਰ ਕੌਰ ਰੰਧਾਵਾ, ਜਿਹੜੇ ਕਿ ਇੱਕ ਪ੍ਰਿੰਸੀਪਲ ਤੌਰ ਤੇ ਜਿਨ੍ਹਾਂ ਨੇ ਸੇਵਾ ਕੀਤੀ ਸੀ, ਉਹਨਾਂ ਨੂੰ ਇਹ ਟਿਕਟ ਦਿੱਤੀ ਗਈ। ਜਦੋਂ ਦੇ ਉਹ ਰਾਜਨੀਤੀ ਨਾਲ ਜੁੜੇ, ਉਹਨਾਂ ਨੂੰ AkaliDal ਵਿੱਚ ਸ਼ਾਮਲ ਕਰਕੇ ਟਿਕਟ ਅਨਾਉਂਸ ਕਰ ਦਿੱਤੀ ਸ਼੍ਰੋਮਣੀ AkaliDal ਨੇ ਦੋ ਮਹੀਨੇ ਪਹਿਲਾਂ ਹੀ। ਔਰ ਉਸ ਤੋਂ ਬਾਅਦ ਸੁਖਵਿੰਦਰ ਕੌਰ ਰੰਧਾਵਾ ਦੀ ਉਹ ਸੁਪੁੱਤਰੀ ਜਿਹੜੀ ਕਿ ਕੈਨੇਡਾ ਦੇ ਵਿੱਚ ਬੈਠੀ ਸੀ, ਜਿਸ ਦਾ ਪਤੀ ਅੰਮ੍ਰਿਤਪਾਲ ਸਿੰਘ ਬਾਠ, ਜਿਸ ਨੂੰ ਪੰਜਾਬ ਦੇ ਵਿੱਚ ਗੈਂਗਸਟਰ ਦੇ ਨਾਲ ਜੋੜਿਆ ਜਾਂਦਾ ਹੈ, ਉਹਨਾਂ ਦੇ ਉੱਪਰ ਯੂਅਪਾ ਲੱਗੀ ਹੋਈ ਹੈ, ਜੋ ਜਿਹੜਾ ਕਿ ਦੇਸ਼ ਦੇ ਵਿੱਚ ਵਾਪਸ ਆਉਣ ਤੇ ਉਹਨਾਂ ਨੂੰ ਕਿਸੇ ਸਮੇਂ ਵੀ ਗ੍ਰਿਫਤਾਰ ਕਰ ਸਕਦੀ ਹੈ ਪੰਜਾਬ ਪੁਲਿਸ। ਜੋ ਉਹ ਪੰਜਾਬ ਨਹੀਂ ਆ ਰਹੇ ਔਰ ਉਹਨਾਂ ਦੀ ਜਿਹੜੀ ਉਹ ਪੁੱਤਰੀ, ਜਿਹੜੀ ਕਿ ਉਹਨਾਂ ਦੀ ਪਤਨੀ ਅੰਮ੍ਰਿਤਪਾਲ ਸਿੰਘ ਬਾਠ ਦੀ, ਉਹ ਅੰਮ੍ਰਿਤਸਰ ਜਿਹੜੇ ਆਉਂਦੇ ਨੇ ਔਰ ਤਰਨ ਤਾਰਨ ਚੋਣ ਦੇ ਵਿੱਚ ਪੂਰਾ ਪੰਦਰਾਂ ਦਿਨ ਕਿ ਵੀਹ ਦਿਨ ਇੱਥੇ ਰਹਿ ਕੇ ਚੋਣ ਪ੍ਰਚਾਰ ਕਰਦੇ ਨੇ। ਜਿਵੇਂ ਹੀ ਚੋਣਾਂ ਖਤਮ ਹੁੰਦੀਆਂ ਨੇ, ਉਸ ਵਕਤ ਉਹਨਾਂ ਦੇ ਉੱਪਰ ਤਿੰਨ ਚਾਰ ਪਰਚੇ ਵੀ ਦਰਜ ਹੁੰਦੇ ਨੇ ਤੇ ਫਿਰ ਉਹ ਵਾਪਸ ਜਿਹੜੇ ਨੇ ਕਿਸੇ ਰਸਤੇ ਥਾਣੀ ਚਲੇ ਜਾਂਦੇ ਨੇ ਔਰ ਪੰਜਾਬ ਪੁਲਿਸ ਨੂੰ ਇਸ ਦੀ ਭਿਣਕ ਵੀ ਨਹੀਂ ਲੱਗਦੀ। ਤੇ ਪੰਜਾਬ ਪੁਲਿਸ ਦਾ ਐਸਐਸਪੀ ਅੰਮ੍ਰਿਤਸਰ ਦਾ, ਜਿਹੜਾ ਕਿ ਅੰਮ੍ਰਿਤਸਰ ਦਾ ਐਸਐਸਪੀ ਮਨਜਿੰਦਰ ਸਿੰਘ, ਜਿਸ ਨੂੰ ਪੰਜਾਬ ਸਰਕਾਰ, ਮਾਨ ਸਰਕਾਰ ਸਸਪੈਂਡ ਕਰ ਦਿੰਦੀ ਏ ਕਿ ਉਹ ਗੈਂਗਸਟਰਾਂ ਦੇ ਨਾਲ ਉਸ ਦਾ ਜਿਹੜਾ ਕਿ ਉਹ ਇਹ ਨਾਤਾ ਜੁੜਿਆ ਹੋਇਆ ਸੀ, ਜੋ ਗੈਂਗਸਟਰਾਂ ਨੂੰ ਪਨਾਹ ਦਿੱਤੀ ਗਈ। ਜੋ ਤਰਨ ਤਾਰਨ ਜਿਮਨੀ ਚੋਣ ਦੇ ਵਿੱਚ ਕੰਚਨਪ੍ਰੀਤ ਕੌਰ, ਜਿਸ ਦਾ ਪਤੀ ਗੈਂਗਸਟਰ ਹੈ ਔਰ ਉਸ ਨੂੰ ਜਿਹੜਾ ਗ੍ਰਿਫਤਾਰ ਨਹੀਂ ਕੀਤਾ ਗਿਆ, ਜਿਸ ਕਾਰਨ ਉਹਨਾਂ ਦੇ ਉੱਪਰ ਵੱਡੀ ਗਾਜ ਡਿੱਗੀ। ਪਰ ਉਸ ਤੋਂ ਬਾਅਦ ਸ਼੍ਰੋਮਣੀ AkaliDal ਤੋਂ ਵੱਖ ਹੋਏ ਲੀਡਰ ਇਹ ਮਹਿਸੂਸ ਕਰਨ ਲੱਗੇ ਨੇ ਕਿ ਜੇਕਰ ਸ਼੍ਰੋਮਣੀ AkaliDal ਇਕੱਠਾ ਹੁੰਦਾ ਸ਼੍ਰੋਮਣੀ AkaliDal ਦੇ ਵਿੱਚ ਜਿਹੜੇ ਲੀਡਰ ਛੱਡ ਕੇ ਗਏ ਨੇ, ਉਹ ਸਾਰੇ ਸ਼੍ਰੋਮਣੀ AkaliDal ਦੇ ਨਾਲ ਹੁੰਦੇ ਤਾਂ ਇਹ ਨਤੀਜਾ ਕੁਝ ਹੋਰ ਹੁੰਦਾ, ਜਿਸ ਤੋਂ ਲੈ ਕੇ ਸਾਬਕਾ ਸੰਸਦ ਮੈਂਬਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਇਹ ਪਹਿਲਾ ਬਿਆਨ ਦਿੱਤਾ ਕਿ ਹੁਣ ਸੁਖਬੀਰ ਬਾਦਲ ਧੜੇ ਨੂੰ ਕਿਤੇ ਨਾ ਕਿਤੇ ਇਹ ਸੋਚਣਾ ਪਵੇ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਅੱਜ ਤਰਨਤਾਰਨ ਚੋਣ ਦੇ ਵਿੱਚ ਜਿਹੜੇ ਉਹਨਾਂ ਦੀ ਹਾਰ ਹੋਈ ਹੈ, ਜੇਕਰ ਅੱਜ ਸਾਰੇ ਅਸੀਂ ਇਕੱਠੇ ਹੁੰਦੇ ਤਾਂ ਇਹ ਹਾਰ ਨਾ ਹੁੰਦੀ। ਹੁਣ ਵੀ ਸੁਖਬੀਰ ਸਿੰਘ ਬਾਦਲ ਜੀ ਇਹ ਸੋਚਣ ਤੇ ਸੋਚ ਕੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਅਸੀਂ ਸਾਰੇ ਇਕੱਠੇ ਹੋਈਏ ਤੇ ਅਗਲੀਆਂ ਚੋਣਾਂ ਇਕੱਠੇ ਹੋ ਕੇ ਲੜੀਏ। ਦੋ ਦਸੰਬਰ ਵਾਲਾ ਫੈਸਲਾ, ਜਿਹੜਾ ਕਿ ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਦੇ ਉੱਪਰ ਹੁਕਮ ਸੁਣਾਏ ਗਏ ਸੀ, ਹੁਕਮਨਾਮਾ ਜਾਰੀ ਹੋਇਆ ਸੀ, ਉਸ ਨੂੰ ਫਿਰ ਦੁਬਾਰਾ ਜਿਹੜਾ ਉਹਦੇ ਤੇ ਵਿਚਾਰ ਕੀਤੀ ਜਾਵੇ ਔਰ ਉਸ ਹੁਕਮਨਾਮੇ ਨੂੰ ਮੰਨਿਆ ਜਾਵੇ ਔਰ ਸੁਖਬੀਰ ਸਿੰਘ ਬਾਦਲ ਦਾ ਧੜਾ ਪੁਨਰ ਸੁਰਜੀਤ AkaliDal ਦੇ ਨਾਲ ਆ ਕੇ, ਗਿਆਨੀ ਹਰਪ੍ਰੀਤ ਸਿੰਘ ਦੀ ਰਹਿਨਮਾਈ ਹੇਠ ਆ ਕੇ ਸਾਰੇ ਅਸੀਂ ਇਕੱਠੇ ਹੋ ਕੇ ਤੇ ਦੋ ਹਜ਼ਾਰ ਸਤਾਈ ਲਈ ਕੰਮ ਕਰੀਏ ਤਾਂ ਕਿ ਦੋ ਹਜ਼ਾਰ ਸਤਾਈ ਵਿੱਚ AkaliDal ਦੁਬਾਰਾ ਸਰਕਾਰ ਬਣਾ ਸਕੇ। ਸੋ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਇਹ ਵੱਡਾ ਬਿਆਨ ਦਿੱਤਾ ਹੈ ਸੁਖਬੀਰ ਸਿੰਘ ਬਾਦਲ ਧੜੇ ਲਈ ਔਰ ਸੁਖਬੀਰ ਸਿੰਘ ਬਾਦਲ ਧੜੇ ਵੱਲੋਂ ਵੀ ਇਹ ਪੇਸ਼ਕਸ਼ ਕੀਤੀ ਜਾ ਰਹੀ ਹੈ ਕਿ ਸਾਰਿਆਂ ਨੂੰ ਫਿਰ ਵਾਪਸ ਆ ਜਾਣਾ ਚਾਹੀਦਾ ਹੈ AkaliDal ਦੇ ਵਿੱਚ ਔਰ AkaliDal ਪੁਨਰ ਸੁਰਜੀਤ, ਜਿਹੜਾ ਕਿ ਇਸ ਤੋਂ ਪਹਿਲਾਂ ਸੰਯੁਕਤ AkaliDal ਬਣਿਆ ਸੀ, ਉਹ ਦੁਬਾਰਾ ਮਰਜ ਹੋ ਗਿਆ ਸੀ AkaliDal ਵਿੱਚ, ਹੁਣ ਇਹ ਪੁਨਰ ਸੁਰਜੀਤ ਵੀ AkaliDal ਵਿੱਚ ਮਰਜ ਹੋ ਜਾਵੇ ਤੇ AkaliDal ਇਕੱਠਾ ਹੋ ਕੇ ਅਗਲੀਆਂ ਚੋਣਾਂ ਲੜੇ ਤਾਂ ਕਿ ਸਾਰੇ ਅਸੀਂ AkaliDal ਲਈ ਲੜ ਰਹੇ ਹਾਂ, AkaliDal ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨ ਲਈ ਲੜ ਰਹੇ ਹਾਂ, ਫਿਰ ਅਸੀਂ ਅਲੱਗ-ਅਲੱਗ ਕਿਉਂ ਲੜ ਰਹੇ ਹਾਂ? ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਸਾਨੂੰ ਇਕੱਠਿਆਂ ਹੋ ਕੇ ਜੋ ਇੱਕੋ ਸਟੇਜ ਦੇ ਉੱਪਰ ਜਿਹੜਾ ਕਿ AkaliDal ਦੇ ਏਜੰਡੇ ਨੂੰ ਲੈ ਕੇ ਲੜਨਾ ਚਾਹੀਦਾ ਹੈ। ਸੋ ਸੁਖਬੀਰ ਸਿੰਘ ਬਾਦਲ ਤੇ ਪ੍ਰੇਮ ਸਿੰਘ ਚੰਦੂਮਾਜਰਾ ਦੇ ਇਹ ਵਿਚਾਰਾਂ ਨੂੰ ਲੈ ਕੇ ਚਰਚਾਵਾਂ ਚੱਲ ਪਈਆਂ ਨੇ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ AkaliDal ਵਿੱਚ ਏਕਤਾ ਹੋ ਸਕਦੀ ਹੈ, ਜਿਸ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਪ੍ਰਧਾਨ ਪ੍ਰੋਫੈਸ ਜੋ ਮੌਜੂਦਾ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਇਸ ਦੇ ਬਾਰੇ ਜਿਹੜਾ ਕਿ ਇਹ ਏਕਤਾ ਕਰਵਾ ਸਕਦੇ ਨੇ, ਜਿਹੜੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਇਹ ਸਾਰੇ ਇਹੀ ਮਹਿਸੂਸ ਕਰ ਰਹੇ ਨੇ ਕਿ AkaliDal ਇਕੱਠਾ ਹੋਵੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ AkaliDal ਇਕੱਠਾ ਹੋ ਸਕਦਾ ਹੈ ਔਰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਇਕੱਠੀਆਂ ਲੜ ਸਕਦੇ ਨੇ AkaliDal, ਜੋ ਸ਼੍ਰੋਮਣੀ AkaliDal ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾ ਸਕੇ, ਇਸ ਨੂੰ ਲੈ ਕੇ ਵੱਖ-ਵੱਖ ਲੀਡਰਾਂ ਦੇ ਵੱਲੋਂ ਇਹ ਬਿਆਨ ਆ ਰਹੇ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਰਾ ਏਕਤਾ ਹੋ ਸਕਦੀ AkaliDal ਦੀ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੇ ਇਸ ਬਿਆਨ ਨੇ ਜੋ ਇਹ ਨਵੀਂ ਚਰਚਾ ਛੇੜੀ ਹੈ।